ਤੂੰ ਸੁਣ ਗਿਆ ਯਾਰ, ਤੂੰ ਸੁਣ ਗਿਆ ਕਾਤੋਂ?
ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡਾ ਸਾਰਿਆਂ ਦਾ? Welcome ਹੈ ਸਾਡੇ YouTube channel ਤੇ। ਆਪਾਂ ਆਏ ਸੀ ਬਾਜ਼ਾਰ ਸਬਜ਼ੀਆਂ ਖਰੀਦਣ।
ਕਿਹਦਾ ਪਾਇਆ ਅੰਕਲ ਜੀ?
ਇਹ ਹੈਗਾ ਜੀ ਧੂਰੀ ਦਾ ਬਾਜ਼ਾਰ।
ਹਾਂਜੀ ਭੈਣਾ, ਅੱਧੀ ਕਿਲੋ ਫਲੀ ਪਾ ਦੇ ਭੈਣਾ। 40 ਦੇ ਕੱਦੂ ਹੋ ਗਏ, 30 ਦੇ ਕਿੰਨੀ ਪਾਉਣੀ ਹੈ ਫਲੀ?
ਲਓ ਜੀ, ਕੁਝ ਸਬਜ਼ੀਆਂ ਆਪਾਂ ਨੇ ਲੈ ਲਈਆਂ ਤੇ ਕੁਝ ਆਪਾਂ ਮੰਡੀ 'ਚੋਂ ਖਰੀਦਦੇ ਆਂ। ਭਾਈ, ਰੇਟ ਵੀ ਟੌਪ ਤੇ ਲੱਗੇ। ਕਰੇਲੇ, ਕਰੇਲੇ। ਉਹ 60 ਰੁਪਏ ਸੀਗੀਆਂ ਨਵਾਂ ਨਵਾਂ ਕੇ ਗੋਭੀ 100 ਰੁਪਏ ਕਿਲੋ। ਮਲੇਰਕੋਟਲੇ ਨਾ, ਧੂਰੀ ਸ਼ਹਿਰ 'ਚ, ਧੂਰੀ ਸ਼ਹਿਰ 'ਚ 100 ਰੁਪਏ ਕਿਲੋ। ਤਾਂ ਬਾਕੀ ਦੇਖਦੇ ਹਾਂ ਆਪਾਂ ਹੁਣ ਕੀ ਲੈਂਦੇ ਆ।
ਹੋਰ ਕੁਛ ਦੇਖ ਲਓ।
ਗਾਜਰਾਂ ਨੇ ਨਾ। ਲਓ ਜੀ, ਬੈਂਗਣੀ, ਤੋਰੀਆਂ ਤੇ ਮਿਰਚ ਮੋਟੀ, ਟਿੰਡੋ।
ਤੇ ਤੇਰੀ ਦੁਕਾਨ ਤੇ ਰੇੜ ਪਵਾਉਣੀ ਆ ਇਹਨੇ।
ਮਾਂ ਕੇ ਕੱਲ ਬਣਾ ਕੇ ਪਾਉਣੀ ਹੋਈ ਵੀ।
ਆ ਲਓ।
ਇਹ ਮੂਲੀਆਂ।
ਲਓ ਜੀ, ਸਬਜ਼ੀਆਂ ਆਪਾਂ ਨੇ ਲੈ ਲਈਆਂ ਨੇ ਤੇ ਹੁਣ ਚੱਲੇ ਆ ਆਪਾਂ ਬਾਜ਼ਾਰ।
ਉਹ ਕੀ ਕਹਿੰਦਾ?
ਵੀਰੇ, ਮੈਂ ਨਾ ਓਂਕਾਰ ਤੋਂ ਬੋਲ ਰਿਹਾ ਵੀਰੇ, ਓਂਕਾਰ।
ਕਿੱਧਰ ਬੈਠਣਾ? ਬਹਿ ਜਾ, ਇਹਦੀ ਥਾਂ ਤੇ ਬਹਿ ਜਾ। ਲਓ ਜੀ, ਇੰਨੇ ਜੋੜੇ ਕੱਢਤੇ ਆਪਾਂ ਨੇ, ਇਹਦੇ ਚ ਮੈਨੂੰ ਹਜੇ ਕੁਛ ਨਹੀਂ ਪਸੰਦ ਆਇਆ।
ਲਓ ਜੀ, ਕਲਰ ਲਓ।
ਉਹੀ ਲਿਆ ਸੀ ਕੱਢ ਕੇ।
ਕਾਲਾ ਤੇ ਦੂਆ ਰੰਗ, ਕਰੀਮ ਰੰਗ।
ਉਹਨਾਂ ਨੇ ਆਹ ਚੀਜ਼ ਕਿੰਨੀ ਉਹ ਬਣਾਈ ਹੈ ਵੀ ਪੈਰ ਅੱਗੇ ਨਾ ਜਾਵੇ।
ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ welcome ਹੈ ਸਾਡੇ ਚੈਨਲ ਤੇ। ਤੇ ਅਸੀਂ ਅੱਜ ਬਣਾ ਰਹੇ ਹਾਂ ਕੋਫਤਿਆਂ ਦੀ ਸਬਜ਼ੀ। ਫਿਲਹਾਲ ਹਜੇ ਤਾਂ ਕੋਫਤੇ ਬਣਾ ਰਹੇ ਹਾਂ, ਫਿਰ ਬਣਾਵਾਂਗੇ ਇਹਨਾਂ ਦੀ ਸਬਜ਼ੀ। ਨਹੀਂ, ਕੋਈ ਨਹੀਂ ਕੱਚਾ ਰਹਿੰਦਾ। ਪਹਿਲਾਂ ਜਿਹੜੇ ਕੱਚੇ ਹੋਣਗੇ ਮੈਂ ਖਾ ਲੂੰਗੀ, ਜਿਹੜੇ ਪੱਕੇ ਹੋਣਗੇ ਉਹ ਤੁਸੀਂ ਖਾ, ਹੈਨਾ? ਜਿਹੜੀ ਰੋਟੀ ਸੜ ਗਈ, ਇਹ ਵੀ ਮੈਂ ਖਾ ਲੂੰਗੀ, ਇਹ ਵੀ ਮੈਂ ਖਾ ਲੂੰਗੀ। ਭੈਣ ਮੇਰੀ ਕਹਿੰਦੀ ਵੀ ਕੋਈ ਕੋਫਤਾ ਕੱਚਾ ਨਾ ਰਹੇ। ਮੈਂ ਕਿਹਾ ਜਿਹੜੇ ਕੱਚੇ ਹੋਣਗੇ ਮੈਂ ਖਾ ਲੂੰਗੀ। ਹੋਰ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਇੱਧਰ ਬਣਾਏ ਨੇ ਆਪਾਂ ਨੇ ਜੰਮੀ ਜੰਮੀ ਕੋਫਤੇ, ਬਹੁਤ ਟੇਸਟੀ ਨੇ। ਤੇ ਇੱਧਰ ਆਪਾਂ ਨੇ ਆਲੂ ਭਰ ਲਏ, ਇਹਦੀ ਬਣਾਵਾਂਗੇ ਆਪਾਂ ਪਰੌਂਠਾ ਆਲੂ ਵਾਲੇ।
ਬਸ ਇੱਦਾਂ ਹੀ ਸਾਰੇ ਰਾੜ ਰਾੜ ਕੇ ਕੱਢ ਦੇਣੇ ਆ ਹੁਣ।
ਹੋਰ ਵੀ ਕਿਸੇ ਤਰੀਕੇ ਨਾਲ ਨਿਕਲਦੇ ਆ।
ਕੱਚੇ ਵੀ ਕੱਢ ਕੇ ਰੱਖ ਲੈਂਦੇ ਹੁੰਦੇ ਆ ਕਈ ਵਾਰ। ਤੇ ਬਾਅਦ ਵਿੱਚ ਮੇਰੀ ਭੈਣ ਫਰਾਈ ਕਰਕੇ ਖਾ ਲੇਗੀ, ਤਾਂ ਕਰਕੇ। ਖਾ ਕੇ ਦੱਸ ਹੁਣ।
ਵਾਰ ਵਾਰ ਤੇਲ ਦਾ
ਬਹੁਤ ਜੰਮੇ ਜੰਮੇ ਆ। ਹਾਂ।
ਵਾਰ ਵਾਰ ਤੇਲ ਗਰਮ ਕਰਨਾ ਔਖਾ।
ਭੈਣ ਮੇਰੀ ਗੈਸ ਦਾ ਸਰਫਾ ਕਰਦੀ ਆ, ਕਹਿੰਦੀ ਬਾਰ-ਬਾਰ ਤੇਲ ਗਰਮ ਕਰਨ ਨਾਲੋਂ ਇੱਕੋ ਵਾਰ ਰਾੜ ਕੇ ਕਰ ਲਓ।
ਤੇ ਤੈਨੂੰ ਪੁੱਛਿਆ ਨਹੀਂ ਉਹਨਾਂ ਨੇ? ਹਾਂ, ਰੱਖੜੀ ਬਾਰੇ।
ਕਿੰਨਾ ਨੇ?
ਲਾਈਫ ਵਾਲਿਆਂ ਨੇ ਪੁੱਛਿਆ ਲੱਗਿਆ ਤਾਂ। ਸੀਟੀ ਵਜਣ ਲੱਗੀ।
ਉਹ ਤਾਂ ਕੋਈ ਚੱਕਰ ਨਹੀਂ। ਚਲੋ ਜੀ, ਇੱਦਾਂ ਹੀ ਸਾਰੇ ਕੋਫਤੇ ਆਪਾਂ ਰਾੜ ਕੇ ਕੱਢ ਲਾਂਗੇ, ਠੀਕ ਹੈ। ਤੇ ਬਹੁਤ ਸਵਾਦ ਔਰ ਬਹੁਤ ਜਮੀ ਜਮੀ ਬਣਨਗੇ। ਤੇ ਤੁਸੀਂ ਵੀ ਬਣਾਇਓ ਤੇ ਖਾਇਓ। ਤੇ ਸਾਰੇ ਭੈਣ ਭਰਾ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬਰ ਚੈਨਲ ਨੂੰ ਜ਼ਰੂਰ ਕਰ ਲਿਓ ਜੀ। ਤੇ ਦੱਸਿਓ। ਤੇ ਇਦਾਂ ਦੀ ਮੇਰੀ ਭੈਣ ਦੀ ਰਸੋਈ ਦੀ ਲੁੱਕ, ਇਦਾਂ ਨੀਚੋਂ, ਇਦਾਂ ਉੱਪਰ ਇਹਨਾਂ ਨੇ ਬਹੁਤ ਸਾਰੇ ਚਿਣੇ ਹੋਏ ਨੇ ਡੱਬੇ। ਇਦਾਂ ਡੱਬੇ ਚਿਣ ਕੇ ਸੌਦਾ ਆਰਾਮ ਨਾਲ ਲੱਭ ਜਾਂਦਾ ਨਾ। ਤੇ ਇਦਾਂ ਹੈਗੀ ਇਹਨਾਂ ਦੇ ਘਰ ਦੀ ਲੁੱਕ। ਬਾਹਰਲੀ ਸਾਈਡ ਤਾਂ ਆਪਾਂ ਗਏ ਨਹੀਂ। ਆਹ ਲਾਏ ਹੋਏ ਨੇ ਕੁਛ ਗਮਲੇ, ਆਹ ਗਮਲੇ ਲਿਆਂਦੇ ਸੀ ਅੱਜ। ਹੁਣ ਮੇਰੀ ਦੀਦੀ ਆਪ ਕਰ ਰਹੀ ਪ੍ਰੈਕਟੀਕਲ। ਕਰ ਲਓ, ਕਰ ਲਓ, ਵਧੀਆ। ਲਓ ਜੀ, ਕੋਫਤੇ ਆਪਣੇ ਸਾਰੇ ਬਣ ਗਏ ਨੇ ਤੇ ਥੋੜ੍ਹੇ ਜਿਹੇ ਰੱਖ ਲਏ, ਆਹ ਵਾਲੇ ਆਪਾਂ ਖਾ ਲਾਂਗੇ ਤੇ ਬਾਕੀ ਆਪਾਂ ਸਬਜ਼ੀ ਦੇ ਵਿੱਚ ਪਾ ਦਿੰਨੇ ਆ ਜਿਹੜੇ ਆਪਾਂ ਨੇ ਕੱਢ ਲਏ ਨੇ।
ਤੇ ਸਬਜ਼ੀ ਆਪਾਂ ਨੇ ਉੱਧਰ ਬਣਾ ਲਈ, ਉਹਦੇ 'ਚ ਪਾ ਦਈਏ ਆਪਾਂ ਕੋਫਤੇ। ਇੰਨੇ ਪੱਕਦੇ ਨੇ, ਇੰਨੇ ਮੈਂ ਸਬਜ਼ੀ 'ਚ ਕੋਫਤੇ ਪਾ ਦਾਂ। ਤੇ ਇੱਧਰ ਆਪਣੇ ਆਲੂ ਵਾਲੇ ਪਰੌਂਠੇ ਬਣ ਕੇ ਤਿਆਰ ਹੋ ਗਏ ਨੇ, ਇਹ ਖਾਣੇ ਨੇ ਮੈਂ। ਤੇ ਚਾਹ ਵੀ ਬਣ ਗਈ ਮੇਰੇ ਵਾਸਤੇ, ਵਾਓ। ਤੇ ਲਓ, ਹੁਣ ਆਹ ਕੋਫਤੇ ਮੈਂ ਪਾ ਦਾਂ ਪਹਿਲਾਂ ਸਬਜ਼ੀ ਦੇ ਵਿੱਚ।
ਕਸੂਰੀ ਮੇਥੀ ਪਾ ਦੇਣੀ, ਉਹ ਨੀਚੇ ਧੋਤੀ ਪਈ ਹੈ।
ਸਬਜ਼ੀ ਆਪਣੀ ਬਣ ਗਈ ਸੀ ਪਹਿਲਾਂ, ਤੇ ਬਸ ਹੁਣ ਇਹਦੇ 'ਚ ਆਪਣੇ ਕੋਫਤੇ ਸੁੱਟਣੇ ਨੇ। ਸਾਰੇ ਕੋਫਤੇ ਆਪਾਂ ਨੇ ਦਿੱਤੇ ਨੇ ਸਬਜ਼ੀ 'ਚ ਪਾ, ਦੇਖਿਓ। ਤੇ
ਹੋਰ ਪਾ ਦਿਓ।
ਤੇ ਲਓ, ਇਹਨੂੰ ਬਸ ਹਲਕਾ ਜਿਹਾ ਲਵਾ ਦਾਂਗੇ ਸੇਕ ਤੇ ਸਬਜ਼ੀ ਆਪਣੀ ਕੋਫਤਿਆਂ ਦੀ ਰੈਡੀ ਆ। ਤੇ ਆਹ ਪਾਤੀ ਆਪਾਂ ਨੇ ਸੁੱਕੀ ਮੇਥੀ, ਕਸੂਰੀ ਮੇਥੀ, ਸੁੱਕੀ ਮੇਥੀ।
ਕਸੂਰੀ।
ਆ ਮੈਨੂੰ ਥਾਲੀ ਫੜਾ ਦਿਓ।